ਸੋ ਵੀਰ ਜੀ, ਜਦੋਂ ਵੀ ਕਿਸੇ ਦਾ ਮੋਬਾਇਲ ਰਸਤੇ ਵਿੱਚ ਡਿੱਗ ਜਾਂਦਾ ਜਾਂ ਚੋਰੀ ਹੋ ਜਾਂਦਾ ਜਾਂ ਕਿਸੇ ਕਾਰਨ ਕਰਕੇ ਕੋਈ ਉਸ ਮੋਬਾਇਲ ਨੂੰ ਚੁੱਕ ਕੇ ਲੈ ਜਾਂਦਾ, ਤੇ ਜਦੋਂ ਉਹਦਾ ਲੌਕ ਖੁਲ੍ਹਾਉਣ ਵਾਸਤੇ ਕਿਸੇ ਵੀ ਮੋਬਾਇਲ ਵਾਲੀ ਦੁਕਾਨ 'ਤੇ ਪਹੁੰਚਦਾ ਏ ਜਾਂ ਉਹਦਾ ਸੋਫਟਵੇਅਰ ਚੇਂਜ ਕਰਾਉਣਾ ਚਾਹੁੰਦਾ ਏ, ਤਾਂ ਉਸ ਸਮੇਂ ਆਪਣੀ ਇੱਕ ਸੈਟਿੰਗ ਕਰ ਲਓ ਮੋਬਾਇਲ ਦੇ ਉੱਤੇ, ਜਿਹਦੇ ਵਿੱਚ ਤੁਹਾਡਾ ਗੁਆਚਾ ਹੋਇਆ ਮੋਬਾਇਲ, ਤੁਹਾਡੀ ਗੁਆਚੀ ਹੋਈ ਡਿਵਾਈਸ ਜਿਹੜੀ ਹੈ, ਤੁਹਾਨੂੰ ਫੋਨ ਕਰਕੇ ਮੋਬਾਇਲ ਸ਼ੋਪ ਵਾਲਾ ਵੀਰ ਮਕੈਨਿਕ ਜਿਹੜਾ ਤੁਹਾਨੂੰ ਤੁਹਾਡਾ ਮੋਬਾਇਲ ਦੇ ਸਕਦਾ। ਉਹ ਕੀ ਕਰਨਾ ਪਏਗਾ ਸਾਨੂੰ? ਆਪਣੀ ਇੱਕ ਫੋਟੋ ਲੌਕ ਸਕਰੀਨ ਦੇ ਉੱਤੇ ਤੇ ਉਸ ਸਕਰੀਨ ਦੇ ਉੱਤੇ ਕੰਟੈਕਟ ਨੰਬਰ ਜ਼ਰੂਰ ਆਪਣਾ ਨਾਲ ਲਿਖਿਓ। ਆਪਣਾ ਕੰਟੈਕਟ ਨੰਬਰ ਤੇ ਆਪਣੀ ਜਿਹੜੀ ਫੋਟੋ ਆ, ਉਹਦੇ ਲੌਕ ਸਕਰੀਨ ਦੇ ਉੱਪਰ ਜ਼ਰੂਰ ਲਗਾ ਦਿਓ, ਤਾਂ ਕਿ ਜਦੋਂ ਵੀ ਕੋਈ ਮੋਬਾਇਲ ਦਾ ਸੋਫਟਵੇਅਰ ਕਰਾਉਣ ਵਾਸਤੇ, ਲੌਕ ਖੁਲ੍ਹਾਉਣ ਵਾਸਤੇ ਜਦੋਂ ਉਹਦੇ ਕੋਲ ਜਾਏਗਾ, ਸਭ ਤੋਂ ਪਹਿਲਾਂ ਉਹ ਉਸ ਮੋਬਾਇਲ ਦੇ ਉੱਤੇ ਫੋਟੋ ਦੇਖੇਗਾ, ਉਹ ਪੁੱਛੇਗਾ, "ਇਹ ਮੋਬਾਇਲ ਕਿਸ ਦਾ ਏ?" ਜਦੋਂ ਫੋਟੋ ਕਿਸੇ ਹੋਰ ਦੀ ਹੋਈ, ਫਿਰ ਉਹ ਕੋਈ ਬਹਾਨਾ ਲਾਏਗਾ। ਫਿਰ ਉਹ ਤੁਹਾਡੇ ਦਿੱਤੇ ਹੋਏ ਜਿਹੜਾ ਘਰ ਨੰਬਰ ਹੈ, ਉਹ ਜ਼ਰੂਰ ਲਿਖਿਓ ਉਸ ਸਕਰੀਨ ਦੇ ਉੱਤੇ। ਫਿਰ ਉਸ ਫੋਨ ਦੇ ਉੱਤੇ ਤੁਹਾਨੂੰ ਫੋਨ ਕਰਕੇ ਉਹ ਤੁਹਾਨੂੰ ਸੱਦ ਕੇ ਉਹ ਤੁਹਾਡਾ ਜਿਹੜਾ ਮੋਬਾਇਲ ਆ, ਉਹ ਤੁਹਾਨੂੰ ਫਿਰ ਤੋਂ ਵਾਪਸ ਮਿਲ ਸਕਦਾ ਵੀਰ ਜੀ। ਸੋ ਇਹ ਹੈ ਸਭ ਤੋਂ ਵਧੀਆ ਤਰੀਕਾ ਕਿ ਇਹ ਆਪਾਂ ਇੱਕ ਸਰਚ ਕੀਤੀ ਸੀ ਕਿ ਹੋਰ ਕੋਈ ਵੇਜ਼ ਨਹੀਂ ਹੈ। ਜਿਹੜੇ ਮੋਬਾਇਲ ਦੇ ਵਿੱਚ ਦੋ ਸਿੰਮਾਂ ਪਈਆਂ ਹੁੰਦੀਆਂ ਨੇ ਜਾਂ ਇੱਕ ਸਿਮ ਪਈ ਹੁੰਦੀ ਹੈ, ਜੇ ਤੁਸੀਂ ਉਹ ਨੰਬਰ ਲਿਖ ਦਿਓਗੇ, ਫਿਰ ਤੁਹਾਡਾ ਜਿਹੜਾ ਮੋਬਾਇਲ ਆ, ਉਹ ਤੁਹਾਡੇ ਮੋਬਾਇਲ ਦੇ ਉੱਤੇ ਕਾਲ ਨਹੀਂ ਆਏਗੀ। ਤੁਹਾਡੇ ਮੋਬਾਇਲ 'ਤੇ ਕਾਲ ਤਾਂ ਆਏਗੀ ਜਦੋਂ ਤੁਹਾਡੇ ਘਰ ਕਾਲ ਆਏਗੀ ਤੇ ਤੁਸੀਂ ਜਾ ਕੇ ਉਸ ਸ਼ੋਪ ਤੋਂ ਆਪਣਾ ਜਿਹੜਾ ਵਾ ਮੋਬਾਇਲ ਲੈ ਸਕਦੇ ਹੋ। ਫਿਰ ਉਹ ਮੋਬਾਇਲ ਨੂੰ ਕੋਈ ਮੁੱਲ ਖਰੀਦੇਗਾ ਵੀ ਨਹੀਂ। ਸੋ ਇਹ ਹੈ ਸਭ ਤੋਂ ਵਧੀਆ ਵੀਰ ਜੀ, ਅਸੀਂ ਇੱਕ ਇਹ ਵੀਡੀਓ ਬਣਾਈ ਆ, ਹੋ ਸਕਦਾ ਤੁਹਾਨੂੰ ਬਹੁਤ ਪਸੰਦ ਆਵੇ। Thank you very much.